ਜੀਵਨ ਕੁਮਾਰ ਪਿੰਡ ਤਲਵੰਡੀ ਦਾ ਰਹਿਣ ਵਾਲਾ ਜੀ ਸੋ ਮੈਂ 20 ਦਸੰਬਰ ਨੂੰ ਮੇਰੀ ਪੋਤਰੀ ਜਿਹੜੀ ਮੈਂ ਚੇਤਨ ਨੰਦਾ ਕੋਲ ਲੈ ਕੇ ਆਇ ਸੀ ਸਿਰਫ ਪ੍ਰਾਬਲਮ ਕੀ ਸੀ ਇੱਕ ਦੁੱਧ ਨਹੀਂ ਸੀ ਪਿੰਦੀ ਤੇ ਹਲਕੀ-ਹਲਕੀਆਂ ਪੁੱਟੀਆਂ ਕਰਦੀ ਸੀ ਉਹ ਅਸੀਂ ਨੂੰ ਦਿਖਾਇਆ ਇਹਨਾਂ ਨੇ ਦੇਖ ਕੇ ਆਪਣਾ ਜਿਹੜੇ ਟੈਸਟ ਲਏ ਟੈਸਟ ਲੈ ਕੇ ਇਹਨਾਂ ਨੇ ਕਿਹਾ ਕਿ ਨਾਰਮਲ ਤੁਸੀਂ ਦਵਾਈ ਲਓ ਛੇ ਦਿਨਾਂ ਬਾਅਦ ਫਿਰ ਦੱਸੋ ਜੀ ਅਸੀਂ 22 ਤਰੀਕ ਨੂੰ ਫੇਰ ਅਸੀਂ ਵਾਪਸ ਆਏ ਆ ਜੀ ਛੇ ਦਿਨ ਦੀ ਦਵਾਈ ਖਵਾ ਕੇ ਫਿਰ ਦੱਸਿਆ ਕਿ ਡਾਕਟਰ ਸਾਹਿਬ ਟਟੀਆਂ ਦੀ ਵੀ ਨਾ ਪ੍ਰੋਬਲਮ ਠੀਕ ਹੋਈ ਐ ਤੇ ਨਾ ਬੱਚੇ ਦੀ ਭੁੱਖ ਖੁੱਲੀ ਐ ਇਹ ਦੇਖੋ ਜੇ ਤੁਹਾਡੇ ਵਾਸਤੇ ਹੈਗੀ ਗੱਲ ਜੇ ਨਹੀਂ ਤਾਂ ਸਾਨੂੰ ਕੋਈ ਦੱਸੋ ਜੀ ਫਿਰ ਅਸੀਂ 30 ਤਰੀਕ ਨੂੰ ਆਏ ਜੀ ਮੁੜ ਕੇ ਕਿ 30 ਤਰੀਕ ਨੂੰ ਆਖਿਆ ਕਿ ਡਾਕਟਰ ਸਾਹਿਬ ਫਰਕ ਨਹੀਂ ਮੁੜ ਗਿਆ ਚਾਰਾਂ ਦਿਨਾਂ ਬਾਅਦ ਆਏ ਫਿਰ ਅਸੀਂ ਵੀ ਨਹੀਂ ਫਰਕ ਪਿਆ ਤੇ ਦੱਸੋ ਕੀ ਕਰਨਾ ਚਾਹੀਦਾ ਸਾਨੂੰ ਜਾਂ ਕਿਤੇ ਹੋਰ ਕਿਤੇ ਲੈ ਜਾਈਏ ਇਹਨਾਂ ਨੇ ਕਿਹਾ ਤੇ ਇਹ ਦੇਖੋ ਬੱਚੇ ਦੀ ਇਟਾਰਚ ਮੂੰਹ ਤੇ ਮਾਰ ਕੇ ਦੇਖੀ ਕਹਿੰਦਾ ਬੱਚੇ ਦਾ ਤਾਂ ਮੂੰਹ ਪੱਕਿਆ ਵਾ ਜਿਸ ਕਰਕੇ ਦੁੱਧ ਨਹੀਂ ਪੀ ਰਿਆ ਅਸੀਂ ਪਹਿਲੀ ਤਰੀਕ ਨੂੰ 90 ਸਾਲ ਚ ਆ ਗਏ ਜੀ ਕਿ ਬੱਚੇ ਨੇ ਦੁੱਧ ਨਹੀਂ ਪੀਤਾ ਬਿਲਕੁਲ ਜਿਹੜਾ ਪੀਂਦਾ ਸੀ ਉਹ ਵੀ ਬੰਦ ਕਰ ਦਿਆ ਇਹ ਕਹਿੰਦਾ ਕਿ ਇਹਨੂੰ ਐਡਮਿਟ ਕਰਨੇ ਪੈਣਾ ਤੇ ਐਡਮਿਟ ਕਰਕੇ ਤੇ ਫਿਰ ਦੇਖਦੇ ਫਿਰ ਇਹਨੇ ਪਹਿਲੀ ਤਰੀਕ ਨੂੰ ਐਡਮਿਟ ਕੀਤਾ ਸਕੈਨਿੰਗ ਕਰਵਾ ਲਈ ਐਕਸ-ਰੇ ਕਰਵਾ ਲਿਆ ਬਲੱਡ ਚੈੱਕ ਕਰ ਲਿਆ ਕਹਿੰਦਾ ਠੀਕ ਆ ਕੋਈ ਗੱਲ ਨਹੀਂ ਉਹ ਜੀ ਜੀ ਜਿਹੜਾ ਇਹਨਾਂ ਨੇ ਇੱਕ ਦੋਈ ਟ੍ਰੀਟਮੈਂਟ ਕੀਤੀ ਉਹ ਮੇਗਾ ਰੈਐਕਸ਼ਨ ਕਰ ਗਿਆ ਨਾਲ ਹਾਈਡਰੋਕੋਰਟਿਸੋਨ ਦਾ ਇੰਜੈਕਸ਼ਨ ਲਾਇਆ ਉਹ ਬੱਚੇ ਨੂੰ ਜਿਹੜਾ ਨਹੀਂ ਚੱਲਿਆ ਉਹ ਦੂਰੇ ਦੇ ਨਹੀਂ ਬੱਚੇ ਦੀ ਜਿਹੜੀ ਲੱਤਾਂ ਖੜੋ ਗਈਆਂ ਸੋਚ ਪੈ ਗਈ ਪੂਰਾ ਸਰੀਰ ਹਾੜ ਹੋ ਗਿਆ ਜੀ ਮੈਂ ਅੰਮ੍ਰਿਤਸਰ ਗਿਆ ਤਾਂ ਮੇਰੀ ਵਾਈਫ ਨੇ ਮੈਨੂੰ ਟੀਕਾ ਪਾਇਆ ਉੱਥੇ ਤਾਂ ਮੈਂ ਕਿਹਾ ਵੀ ਇਹ ਕੋਈ ਦੋਈ ਰੈਐਕਸ਼ਨ ਕਰ ਗਈ ਦੀ ਹੈ ਜਦੋਂ ਮੇਰੀ ਐਂਡ ਵਾਈਫ ਨੇ ਨਰਸ ਨੂੰ ਪੁੱਛਣ ਕਿਹਾ ਦੋਈ ਰੈਐਕਸ਼ਨ ਹੋਈ ਹੈ ਕੋਈ ਨ ਕਵਰ ਹੋ ਜੇਗੀ ਪਰ ਉਹ ਕਵਰ ਨਹੀਂ ਹੋਈ ਉਹ ਇਹਨਾਂ ਨੇ 5-6 ਦਿਨ ਰੱਖਿਆ ਇਹਨਾਂ ਨੇ ਸਾਨੂੰ 7-6 ਦਿਨ ਨੂੰ ਰਾਤ ਨੂੰ 8:30 ਵਜੇ ਨਾਲ ਕਿਹਾ ਕਿ ਪੇਮੈਂਟ ਪੇਮੈਂਟ ਲੈਣ ਤੋਂ ਬਾਅਦ ਇਹਨਾਂ ਨੇ ਕਿਹਾ ਚੀ ਪੀਜੀਆਈ ਲੈ ਜਾਓ ਇਹਨਾਂ ਕੋਈ ਆਪਰੇਟ ਹੋਣਾ ਕੋਈ ਇਹ ਕਹਿੰਦੇ ਪ੍ਰੇਟ ਹੋਣਾ ਤੇ ਪਹਿਲਾਂ ਦੱਸਦੇ ਉਹਨਾਂ ਸੀ ਜਿਹੜੇ ਵੇਲੇ ਛੋੜ ਆਈ ਸੀ ਕਿ ਤਾ ਦਿਨ ਇਹਗੇ ਵੀ ਟ੍ਰੀਟਮੈਂਟ ਕਰੋ ਜੀ ਇਹ ਨਹੀਂ ਨਹੀਂ ਤੁਸੀਂ ਲੈ ਜਾਓ ਜੀ ਇਹਨੇ ਜਿੰਨੇ ਦਰਦਾਸਪੁਰ ਦੇ ਡਾਕਟਰ ਸੀ ਚਾਈਲਡ ਸਪੈਸ਼ਲਿਸਟ ਕੁਝ ਨੰਦ ਨੂੰ ਨਾਮ ਦਾ ਪਤਾ ਅਗਰਵਾਲ ਹੋ ਗਿਆ ਕਲਸੀ ਜੀ ਹੋ ਗਏ ਮਾਜਨ ਹੋ ਗਏ ਜੁਨੇ ਆਇਆ ਦਿਨਾ ਨਗਰ ਤੋਂ ਐਸੋ ਤਾਂ ਕਿ ਡਾਕਟਰ ਸਾਡੇ ਬਾਜਵਾਜੀ ਵੀ ਆਵੇ ਸਪੈਸ਼ਲਿਸਟ ਸਾਰੇ ਪ੍ਰੋਡਕਸ਼ਨ ਵਾਸਤੇ ਗੁੰਡੇ ਆਏ ਸੀ ਉਹ ਨਾ ਕਿ ਡਾਕਟਰ ਉਹ ਐਜ ਜਿਹੜੇ ਬਣਾਈ ਦੀ ਜੂਨੀਅਰ ਸਪੋਰਟਰ ਆਏ ਸੀ ਸਾਨੂੰ ਡਰਾਉਂਦੇ ਵੀ ਪੁਲਿਸ ਦੇ ਕੋਈ 15 16 ਮਲਾਜਮ ਆਏ ਦੇ ਸੀ ਮੈਂ ਬੱਚਾ ਕੈਮਰਾ ਓਨਲੀ ਤਾਂ ਜੀ ਇਹਨਾਂ ਨੇ ਗੁਰੂ ਰਾਮਦਾਸ ਦਾ ਮੈਨੂੰ ਲੈ ਕੇ ਦਿੱਤਾ ਗੁਰੂ ਰਾਮਦਾਸ ਅਸੀਂ 11:30 ਵਜੇ ਪੁੱਜੇ ਹਾਂ ਜੀ ਉੱਥੇ ਉਹਨਾਂ ਨੇ ਚੈੱਕਅਪ ਦੀ ਕਰਕੇ ਦੇਖਿਆ ਉਹਨਾਂ ਨੇ ਕਿਹਾ ਕਿ ਬੱਚੇ ਦੀਆਂ ਜਿਹੜੀਆਂ ਆਈ ਬੁਤਲੀ ਜਿਹੜੀਆਂ ਉਹ ਖਰਾਬ ਹੋ ਚੁੱਕੀਆਂ ਜੀ ਬੱਚੇ ਨੂੰ ਦਿਖਾਈ ਨਹੀਂ ਦੇ ਰਿਹਾ ਜਿਹੜੇ ਗੁਰਦੇ ਜਿਹੜੇ ਦੇ ਫੇਲ ਹੋ ਚੁੱਕੇ ਨੇ ਜਿਹੜੇ ਜਿਹੜੀ ਸੋਜ ਪੈਦੀ ਹੈ ਗੁਰਦੇ ਫੇਲ ਹੋ ਗਏ ਕਿਉਂਕਿ ਯੂਰਨ ਅਥੋਂ ਪਾਸ ਨਹੀਂ ਹੋਇਆ ਦੋ ਤਰੀਕਾ ਦੋ ਦਿਨ ਬੱਤੀ ਨਹੀਂ ਰਿਹਾ ਸੋਜ ਪੂਰੀ ਭੇਜੀ ਸੀ ਬੱਚੇ ਦਾ ਬੀਪੀ ਜਿਹੜਾ ਨਾ ਉਹ ਲੋਹ ਜਾਂਦਾ ਪਿਆ ਸੀ ਉਹਨਾਂ ਨੇ ਦਵਾਈ ਦਿਉ ਲਈ ਕਹਿੰਦੇ ਆਪਾਂ ਦੇਖਾਂਗੇ ਤੇ ਜੇ ਬੱਜ ਗਈ ਤੇ ਭਈ ਉਹਨਾਂ ਭਗਵਾਨ ਦੇ ਹੱਥ ਚਾ ਕੋਸ਼ਿਸ਼ ਪੂਰੀ ਕਰਾਂਗੇ ਸ਼ੂਗਰ ਉਹਦੇ ਘਟ ਗਈ ਦੀ 12 ਸ਼ੂਗਰ ਰਹਿ ਗਈ ਦੀ ਸੀ ਡਾਕਟਰ ਚੇਤਨੰਦਾ ਬੱਚਿਆਂ ਦਾ ਡਾਕਟਰ ਮੇਰਾ ਹਸਪੀਟਲ ਜੀਸੀ ਨੰਦਾ ਹਸਪੀਟਲ ਹੈ ਇਹ ਜਿਹੜਾ ਕੇਸ ਆ ਇਹ ਬੇਸਿਕਲੀ ਡੇਢ ਮਹੀਨੇ ਦਾ ਬੱਚਾ ਸੀਗਾ ਔਰ ਜਨਮ ਦੇ ਟਾਈਮ ਇਹਨਾਂ ਦੇ ਮੁਤਾਬਕ ਪਰਿਵਾਰ ਮੁਤਾਬਕ ਇਹ 3 ਕਿਲੋ ਦਾ ਸੀਗਾ ਪਰ ਜਨਮ ਤੋਂ ਬਾਅਦ ਇਹਨੇ ਦੁੱਧ ਨਹੀਂ ਪੀਤਾ ਬਹੁਤ ਘੱਟ ਲੈਟ੍ਰਿਨ ਕਰਦਾ ਸੀ ਸੁਸਤ ਰਹਿੰਦਾ ਸੀ ਇਹਨਾਂ ਨੇ ਕਈ ਜਗ੍ਹਾ ਤੇ ਦਿਖਾਇਆ ਸੀਗਾ ਔਰ ਜਦੋਂ ਮੈਂ ਦਾਖਲ ਕੀਤਾ ਵਾ ਇਹਨਾਂ ਨੂੰ ਸਾਰੇ ਸਾਈਨ ਕਰਵਾਏ ਵੀ ਤੁਹਾਡਾ ਬੱਚਾ ਠੀਕ ਨਹੀਂ ਹੈਗਾ ਇੰਨੇ ਚਿਰ ਤੋਂ ਹੈਗਾ ਵਾ ਪਰ ਮੈਂ ਕੋਸ਼ਿਸ਼ ਕਰਦਾ ਵਾਂ ਔਰ ਜਦੋਂ ਅਸੀਂ ਦੁੱਧ ਸ਼ੁਰੂ ਕੀਤਾ ਨਾਲੀ ਪਾ ਕੇ ਤਾਂ ਉਹਦਾ ਪੇਟ ਚੜ ਗਿਆ ਉਸੇ ਦਿਨੀ ਇਹ ਇੱਕ ਤਰੀਕ ਨੂੰ ਦਾਖਲ ਹੋਇਆ 1 ਜਨਵਰੀ 2025 ਨੂੰ ਸਾਡੇ ਕੋਲ ਦਾਖਲ ਹੋਇਆ ਸੀਗਾ ਔਰ ਪਹਿਲੇ ਦਿਨ ਹੀ ਜਦੋਂ ਅਸੀਂ ਨਾਲੀ ਪਾ ਕੇ ਤੋਂ ਦਿੱਤਾ ਤੇ ਉਹਦਾ ਪੇਟ ਚੜ ਗਿਆ ਅਸੀਂ ਦੁੱਧ ਬੰਦ ਕਰ ਦਿੱਤਾ ਇਹਨਾਂ ਦੀ ਬੱਚੇ ਦੀ ਦਾਦੀ ਨਾਲ ਖੜੀ ਸੀ ਉਹਨੂੰ ਜਦੋਂ ਇਹ ਨਾਲੀ ਨਹੀਂ ਬਾਹਰ ਗੰਨ ਕੱਢਿਆ ਤਾਂ ਉਹ ਗ੍ਰੀਨ ਕਲਰ ਦਾ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਇਹਦੀਆਂ ਨਾਲਾਂ ਬਿਲਕੁਲ ਨਹੀਂ ਚੱਲਦੀਆਂ ਆਪਾਂ ਕੋਸ਼ਿਸ਼ ਕਰਕੇ ਦੇ ਦੇਆ ਤਾਂ ਦੁੱਧ ਬੰਦ ਕਰਕੇ ਦੇ ਦੇਆ ਦੋ ਤਿੰਨ ਦਿਨ ਹੀ ਦੁੱਧ ਨਹੀਂ ਦਿੱਤਾ ਇਹਨੂੰ ਸਿਰਫ ਟੀਕੇ ਲਗਾਏ ਔਰ ਫਲੂਡ ਲਗਾਇਆ ਵਾ ਜਿਹੜਾ ਇਹਨੂੰ ਡੇਲੀ ਚਾਹੀਦਾ ਹੌਲੀ ਹੌਲੀ ਇਹਦਾ ਪੇਟ ਥੱਲੇ ਆ ਗਿਆ ਔਰ ਚੌਥੇ ਪੰਜਵੇਂ ਦਿਨ ਇਨ ਬਿਟਵੀਨ ਅਸੀਂ ਇਹਨੂੰ ਤੀਜੇ ਦਿਨ ਦੌਰਾ ਵੀ ਪਿਆ ਬੱਚੇ ਨੂੰ ਉਹ ਵੀ ਇਹਨਾਂ ਨੂੰ ਦੱਸਿਆ ਕਿ ਬੱਚੇ ਨੂੰ ਅੱਖਾਂ ਪਰਤੀਆਂ ਵਾ ਉਹਦੀ ਵੀ ਦਵਾਈ ਪਾਈ ਮੈਂ ਇਹਨੂੰ ਫਿਰ ਚਲੋ ਸਮਝਾ ਕੇ ਇਹਨੂੰ ਅੰਮ੍ਰਿਤਸਰ ਭੇਜ ਦਿੱਤਾ ਤੇ ਮੌਤ ਦਾ ਕਾਰਨ ਉੱਥੇ ਜਾ ਕੇ ਵੀ ਇਹ ਬੱਚਾ ਜਿਹੜਾ ਸੀਗਾ ਕਾਫੀ ਤੰਗ ਸੀਗਾ ਉਹਨਾਂ ਨੇ ਫਿਰ ਵੈਂਟੀ ਕਰ ਦਿੱਤਾ ਵੈਂਟੀਲੇਟਰ ਤੇ ਰਿਹਾ ਬੱਚਾ ਔਰ ਕੱਲ ਜਿਹੜਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਡੈਥ ਹੋ ਗਈ ਆ ਹੁਣ ਇਹਦਾ ਮੌਤ ਦਾ ਕਾਰਨ ਬੇਸਿਕਲੀ ਹੈਗਾ ਕਿ ਬੱਚਾ ਜਨਮ ਤੋਂ ਹੀ ਜਿਹੜਾ ਸੀ ਜਮਾਂਦਰੀ ਉਹ ਸਹੀ ਨਹੀਂ ਸੀਗਾ ਉਹਦੀ ਪਾਚਨ ਸ਼ਕਤੀ ਬਿਲਕੁਲ ਨਹੀਂ ਔਰ ਉਹ ਉਹਦੇ 'ਚ ਕੁਝ ਫੀਚਰ ਜਿਹੜੇ ਡਾਊਨ ਸਿੰਡਰਮ ਹੁੰਦਾ ਹੈ ਬੱਚਿਆਂ 'ਚ ਜਿਹਦੇ 'ਚ ਉਹਦੀਆਂ ਜਿਹੜੇ ਬੋਡੀ ਦੀ ਪਾਵਰ ਹੁੰਦੀ ਹੈ ਲੜਨ ਦੀ ਬਿਲਕੁਲ ਘੱਟ ਹੁੰਦੀ ਆ ਉਹਦਾ ਹਾਰਟ ਕਮਜ਼ੋਰ ਹੁੰਦਾ ਵਾ ਬੱਚੇ ਦੇ ਉਦਾਂ ਦੇ ਫੀਚਰ ਸੀਗੇ ਬਨਾਰਮਲ ਬੱਚਾ ਸੀਗਾ ਬੀਸਿਕਲੀ ਤਾਂ ਮੌਤ ਦਾ ਕਾਰਨ ਉਹਦਾ ਹੌਲੀ ਹੌਲੀ ਕਿਉਂਕਿ ਕਾਫੀ ਸਮੇਂ ਤੋਂ ਦੁੱਧ ਨਹੀਂ ਪੀ ਰਿਆ ਇਨਫੈਕਸ਼ਨ ਸੀਗੀ ਉਹਨੂੰ ਉਹ ਜਾ ਨਹੀਂ ਰਹੀ ਜੇ ਕੋਈ ਮੈਡੀਸਨ ਵੀ ਦਿੰਦੇ ਉਹਨੂੰ ਲੱਗਦੀ ਨਹੀਂ ਬਈ ਕਿਉਂਕਿ ਉਹ ਅੰਦਰ ਪਾਵਰ ਹੋਏਗੀ ਤੇ ਲੱਗੇਗੀ ਨਾ ਮੌਤ ਦਾ ਕਾਰਨ ਇਹੀ ਹੈ ਕਿ ਬੱਚਾ ਬਹੁਤ ਕਮਜ਼ੋਰ ਸੀ ਤੇ ਇਨਫੈਕਸ਼ਨ ਕਰਕੇ ਅਖੀਰ ਤੇ ਉਹ ਉਹਦੇ ਕਹਿੰਦੇ ਵੀ ਆਈਥੋਂ ਜਿਹੜੇ ਡਾਕਟਰ ਹੈਗੇ ਨੇ ਇਥੋਂ ਦੇ ਉਹਨਾਂ ਨੇ ਸਪੈਸ਼ਲੀ ਜਿਹੜੇ ਡਾਕਟਰ ਹੈਗੇ ਉਹਨਾਂ ਲਿਖ ਕੇ ਦਿੱਤਾ ਵਾ ਵੀ ਬੱਚੇ ਦਾ ਬੀਪੀ ਪੈਕਦਮ ਡਾਊਨ ਹੋ ਗਿਆ ਉਹਨੂੰ ਜਿਹੜਾ ਇੱਕਦਮ ਸ਼ੂਗਰ ਜਿਹੜੀ ਦੀ ਵੱਧ ਗਈ ਆ ਇਲਾਜ ਜਿਹੜਾ ਸਹੀ ਨਹੀਂ ਕੀਤਾ ਗਿਆ ਉਹਨਾਂ ਨੂੰ ਕੋਈ ਜੇ ਲਿਖ ਕੇ ਦਿੱਤਾ ਤਾਂ ਤੁਸੀਂ ਲਿਖਤੀ ਸਾਨੂੰ ਦੇ ਦਿਓ ਤੁਸੀਂ ਤਾਂ ਪੱਤਰਕਾਰ ਜੀ ਤੁਹਾਨੂੰ ਤਾਂ ਦੇਣ ਨਾ ਲਿਖਤੀ ਗੱਲੀ ਬਾਤੀ ਤਾਂ ਨਹੀਂ ਨਾ ਗੱਲ ਬੰਦ ਹੀ ਹੈਗੀ ਜੇ ਲਿਖਤੀ ਹੈਗਾ ਤਾਂ ਤੁਹਾਨੂੰ ਦੇਣ ਹਨਾ ਮੈਂ ਜ਼ਿੰਮੇਵਾਰ ਆਂ ਜੇ ਉਹਨਾਂ ਲਿਖਤੀ ਦਿੱਤਾ ਤਾਂ ਜੇ ਉਹਨਾਂ ਨੇ ਲਿਖਤੀ ਦਿੱਤਾ ਕਿ ਮੇਰਾ ਇਲਾਜ ਗਲਤ ਆ ਮੇਰੇ ਮੇਰੇ ਕਾਰਨ ਹੋਇਆ ਤਾਂ ਮੈਂ ਜ਼ਿੰਮੇਵਾਰ ਹੈਗਾ ਨਹੀਂ ਸ ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਮੈਨੂੰ ਵੀ 20-25 ਸਾਲ ਹੋ ਚੁੱਕੇ ਆ ਪ੍ਰੈਕਟਿਸ ਕਰਦੇ ਆ ਔਰ ਇਲਾਜ ਕਰਦੇ ਆ ਮੈਂ ਕੋਈ ਆਯਾਰਾ ਹੀ ਬੱਚੇ ਦਾਖਲ ਕੀਤੇ ਔਰ ਮੈਂ ਕੋਈ ਕੱਲ ਦਾ ਬੱਚਾ ਤਾਂ ਹੈ ਨਹੀਂ ਆ ਮੇਰਾ ਵੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਔਰ ਕੋਈ ਗੱਲ ਨਹੀਂ ਜੇ ਉਹਨਾਂ ਨੇ ਲਿਖ ਕੇ ਦਿੱਤਾ ਤੇ ਲਿਆਓ ਸਾਡੇ ਕੋ ਮੈਂ ਜ਼ਿੰਮੇਵਾਰੀ ਲਵਾਂਗਾ ਪੂਰੀ